ਸਤਿ ਸ੍ਰੀ ਅਕਾਲ ਜੀ। ਆਪਣਾ ਅੱਜ ਦਾ ਟੌਪਿਕ ਆ ਅਸਲੀ ਚੋਰ। ਇੱਕ ਚੋਰ ਚੋਰੀ ਕਰਨ ਦੇ ਮਕਸਦ ਦੇ ਵਿੱਚ ਇੱਧਰ ਉੱਧਰ ਪੜਤਾਲ ਕਰਦਾ ਫਿਰਦਾ ਤਾਂ ਦੇਖਦਾ ਵੀ ਇੱਕ ਘਰ ਦੇ ਵਿੱਚ ਇੱਕ ਅੰਨ੍ਹਾ ਵਿਅਕਤੀ ਰਹਿੰਦਾ ਗਾ, ਉਹਦੇ ਘਰ ਬਹੁਤ ਜ਼ਿਆਦਾ ਸਮਾਨ ਹੁੰਦਾ ਗਾ। ਉਹ ਚੋਰੀ ਕਰਨ ਦੀ ਪਲੈਨ ਬਣਾ ਲੈਂਦਾ, ਪਰ ਸਮਾਨ ਵੱਧ ਹੋਣ ਕਰਕੇ ਜੀ ਉਹ ਆਪਣੇ ਦੋ ਦੋਸਤਾਂ ਨੂੰ ਨਾਲ ਰਲਾ ਲੈਂਦਾ ਗਾ ਵੀ ਤੁਸੀਂ ਮੇਰੇ ਨਾਲ ਸਾਥ ਦਿਓ। ਉਹ ਕਹਿੰਦੇ ਵੀ ਅਸੀਂ ਜੇ ਫਸ ਗਏ, ਉਹ ਕਹਿੰਦਾ ਵੀ ਮੈਂ ਤੁਹਾਨੂੰ ਫਸਣ ਨਹੀਂ ਦਿੰਦਾ, ਮੈਂ ਆਪਣੇ ਸਿਰ ਲੈ ਲੂੰ, ਤੁਹਾਨੂੰ ਵੱਧ ਤੋਂ ਵੱਧ ਕੀਮਤੀ ਸਮਾਨ ਦਿਊਂ, ਆਪਾਂ ਤਿੰਨੇ ਜਾਣੇ ਜਾ ਕੇ ਚੋਰੀ ਕਰਦੇ ਹਾਂ। ਤਿੰਨੇ ਜਾਣੇ ਚੋਰੀ ਕਰਨ ਲੱਗ ਜਾਂਦੇ ਆ ਜੀ। ਉਹ ਦੋ ਕੱਚੇ ਚੋਰ ਹੁੰਦੇ ਨੇ ਕਿ ਉਹਨਾਂ ਤੋਂ ਖੜਕਾ ਹੋ ਜਾਂਦਾ ਤਾਂ ਜਿਹੜਾ ਆਹ ਅੰਨ੍ਹਾ ਵਿਅਕਤੀ ਹੁੰਦਾ ਜੀ, ਉਹਦੀ ਅੱਖ ਖੁੱਲ੍ਹ ਜਾਂਦੀ ਆ। ਉਹਨੇ ਬਾਹਰੋਂ ਕੁੰਡਾ ਲਾ ਦਿੰਦਾ ਕਮਰੇ ਦਾ ਅਤੇ ਰੌਲਾ ਪਾ ਦਿੰਦਾ। ਲੋਕ ਇਕੱਠੇ ਹੋ ਜਾਂਦੇ ਨੇ, ਕੁੱਟਦੇ ਨੇ ਉਹਨਾਂ ਨੂੰ, ਨੂੜ ਲੈਂਦੇ ਨੇ ਤਿੰਨੇ ਜਾਣਿਆਂ ਨੂੰ। ਪੁਲਿਸ ਸੱਦ ਲਈ। ਜਦੋਂ ਪੁਲਿਸ ਸੱਦੀ ਅਤੇ ਪੁਲਿਸ ਵਾਲਿਆਂ ਨੇ ਪੁੱਛਿਆ ਵੀ ਤੁਸੀਂ ਤਿੰਨ ਚੋਰ? ਉਹ ਕਹਿੰਦੇ ਵੀ ਨਹੀਂ, ਅਸੀਂ ਤਿੰਨੇ ਚੋਰ ਨਹੀਂ ਹੈਗੇ। ਉਹ ਦੋ ਜਾਣੇ ਕਹਿੰਦੇ ਵੀ ਸਾਨੂੰ ਇਹਨੇ ਫਸਾਇਆ। ਉਹ ਇਕੱਲਾ ਕਹਿੰਦਾ ਮੈਨੂੰ ਇਹਨਾਂ ਦੋਨਾਂ ਨੇ ਫਸਾਇਆ। ਜੇਲ੍ਹ 'ਚ ਦੇ ਦਿੰਦੇ ਆ ਜੀ ਤਿੰਨਾਂ ਨੂੰ ਵੀ ਹੁਣ ਇਹਨਾਂ ਦਾ ਜੱਜ ਫੈਸਲਾ ਕਰੂ। ਕੀ ਹੁੰਦਾ, ਸ਼ਾਮ ਦੇ ਵੇਲੇ ਉਹਨਾਂ ਨੂੰ ਮੀਟ ਦਿੱਤਾ ਜਾਂਦਾ ਖਾਣ ਨੂੰ। ਇੱਕ ਵਿਅਕਤੀ ਮੀਟ ਖਾਣ ਸਾਰ ਥੁੱਕ ਦਿੰਦਾ, ਕਹਿੰਦਾ ਵੀ ਮੈਂ ਨਹੀਂ ਖਾਂਦਾ, ਇਹ ਤਾਂ ਕੁੱਤੇ ਦਾ ਮੀਟ ਆ। ਪੜਤਾਲ ਕਰੀ ਜਾਂਦੀ ਹੈ ਜੀ। ਪੜਤਾਲ ਕਰਨ 'ਤੇ ਪਤਾ ਲੱਗਦਾ ਗਾ ਵੀ ਜਿਹੜੇ ਇਹ ਭੇਡ ਦਾ ਮੀਟ ਆ, ਇਹ ਭੇਡ ਦੀ ਛੋਟੀ ਹੁੰਦੀ ਮਾਂ ਮਰ ਗਈ ਸੀਗੀ, ਇਹ ਕੁੱਤੀ ਦਾ ਦੁੱਧ ਪੀਤਾ ਇਹਨੇ, ਕੁੱਤੀ ਇਹਦੇ ਕੋਲ ਰਹਿੰਦੀ ਸੀਗੀ। ਵੀ ਚੋਰ ਸਹੀ ਨਿਕਲਿਆ ਜੀ। ਫਿਰ ਦੂਸਰੇ ਦਿਨ ਕੀ ਹੁੰਦਾ ਜੀ, ਉਹਨਾਂ ਨੂੰ ਛੋਲਿਆਂ ਦੀ ਦਾਲ ਆਉਂਦੀ ਆ ਅਤੇ ਜਦੋਂ ਛੋਲਿਆਂ ਦੀ ਦਾਲ ਇੱਕ ਵਿਅਕਤੀ ਸੁੰਘਣ ਸਾਰ ਕਹਿੰਦਾ ਵੀ ਇਹ ਤਾਂ ਘੋੜਿਆਂ ਦੀ ਜੂਠੀ ਆ। ਫਿਰ ਪੜਤਾਲ ਕਰੀ ਜਾਂਦੀ ਹੈ ਜੀ। ਪੜਤਾਲ ਕਰਨ 'ਤੇ ਪਤਾ ਲੱਗਦਾ ਵੀ ਹਾਂਜੀ, ਉਹ ਕਹਿੰਦਾ ਵੀ ਜਿੱਥੋਂ ਮੈਂ ਦਾਲ ਲੈ ਕੇ ਆਇਆ, ਇਹ ਘੋੜਿਆਂ ਦੇ ਤਬੇਲੇ 'ਚ ਬੋਰੀ ਰੱਖੀ ਹੋਈ ਸੀ, ਘੋੜੇ ਨੇ ਮੂੰਹ ਪਾਇਆ ਹੋਇਆ ਸੀਗਾ, ਬਿਲਕੁਲ ਦਾਲ ਘੋੜਿਆਂ ਦੀ ਜੂਠੀ ਆ। ਚਲੋ ਜੀ, ਸ਼ਾਮ ਨੂੰ ਦੁੱਧ ਆਉਂਦਾ ਤਾਂ ਜਿਹੜਾ ਤੀਸਰਾ ਵਿਅਕਤੀ ਆ, ਉਹ ਦੁੱਧ ਸੁੰਘਣ ਸਾਰ ਕਹਿੰਦਾ ਵੀ ਇਹ ਤਾਂ ਜ਼ਹਿਰ ਵਾਲਾ ਦੁੱਧ ਆ, ਮੈਂ ਨਹੀਂ ਪੀਂਦਾ ਹੈਗਾ। ਪਤਾ ਕਰਦੇ ਨੇ ਜੀ ਤਾਂ ਦੁੱਧ ਦੇ ਵਿੱਚ ਕਿਰਲੀ ਮਰੀ ਹੁੰਦੀ ਆ। ਜੱਜ ਨੂੰ ਟੈਨਸ਼ਨ ਹੋ ਜਾਂਦੀ ਆ, ਉਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਤਾਂ ਜਿਹੜਾ ਜੱਜ ਦਾ ਮੁੰਡਾ, ਉਹ ਵੀ ਜੱਜ ਹੁੰਦਾ ਜੀ, ਉਹ ਕਹਿੰਦਾ ਵੀ ਪਿਤਾ ਜੀ, ਕੀ ਗੱਲ ਹੋ ਗਈ? ਉਹਨੇ ਸਾਰੀ ਗੱਲ ਦੱਸੀ। ਉਹ ਕਹਿੰਦਾ ਵੀ ਹੁਣ ਤੁਸੀਂ ਫੈਸਲਾ ਨਹੀਂ ਕਰੋਗੇ, ਹੁਣ ਮੈਂ ਕਰੂੰਗਾ। ਚਲੋ ਜੀ, ਜੱਜ ਦਾ ਮੁੰਡਾ ਤੜਕੇ ਨੂੰ ਜਾਂਦਾ, ਤਿੰਨੇ ਚੋਰਾਂ ਨੂੰ ਬਿਠਾ ਲੈਂਦਾ, ਕਹਿੰਦਾ ਵੀ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ। ਉਹ ਕਹਿੰਦੇ ਵੀ ਸੁਣਨ ਲੱਗ ਗਏ ਤਿੰਨੇ ਚੋਰ। ਕਹਿੰਦੇ ਵੀ ਇੱਕ ਔਰਤ ਦਾ ਪਿਤਾ ਬਿਮਾਰ ਹੋ ਜਾਂਦਾ ਤਾਂ ਉਹਦਾ ਪਤੀ ਉਹਨੂੰ ਗਾਂ ਵੇਚ ਕੇ ਪੈਸੇ ਦੇ ਦਿੰਦਾ ਵੀ ਜਾ ਤੂੰ ਆਪਦੇ ਪਿਓ ਦਾ ਇਲਾਜ ਕਰਾ। ਉਹ ਤੁਰਦੀ ਹੈ ਜੀ, ਜਦੋਂ ਰਸਤੇ ਦੇ ਵਿੱਚ ਉਹਨੂੰ ਲੁਟੇਰੇ ਮਿਲ ਜਾਂਦੇ ਆ ਕਿ ਉਹਦੀ ਇੱਜ਼ਤ ਲੁੱਟਣ ਲੱਗਦੇ ਨੇ। ਉਹ ਮਿੰਨਤਾਂ ਕਰਦੀ ਆ, ਕਹਿੰਦੀ ਵੀ ਮੈਨੂੰ ਲੰਘਣ ਦਿਓ। ਉਹ ਕਹਿੰਦਾ ਵੀ ਅਸੀਂ ਨਹੀਂ ਲੰਘਣ ਦਿੰਦੇ ਅਤੇ ਉਹ ਕਹਿੰਦੀ ਵੀ ਮੇਰਾ ਪਿਓ ਬਿਮਾਰ ਆ, ਅਤੇ ਉਹ ਉਹਨੂੰ ਲੰਘਣ ਦੇ ਦਿੰਦੇ ਨੇ। ਅਤੇ ਗਾਹਾਂ ਅੱਗੇ ਫੇਰ ਜਾਂਦੀ ਆ, ਚੋਰ ਮਿਲ ਜਾਂਦੇ ਨੇ। ਚੋਰ ਉਹਦੇ ਪੈਸੇ ਖੋਹ ਖਿੰਝ ਕਰਨ ਲੱਗਦੇ ਨੇ। ਉਹ ਕਹਿੰਦੀ ਵੀ ਮੇਰਾ ਪਿਓ ਬਿਮਾਰ ਆ, ਜੇ ਮੈਂ ਇੱਥੇ ਰੁਕ ਗਈ ਮੇਰਾ ਪਿਓ ਮਰ ਜੂ, ਵੀ ਮੈਂ ਉਹਦਾ ਇਲਾਜ ਕਰੂ। ਉਹਦੇ ਪਿਤਾ ਦਾ ਇਲਾਜ ਹੋ ਜਾਂਦਾ ਜੀ, ਉਹਦਾ ਪਿਤਾ ਤੰਦਰੁਸਤ ਹੋ ਜਾਂਦਾ ਅਤੇ ਉਹ ਵਾਪਸ ਘਰੇ ਆਉਂਦੀ ਆ। ਦੱਸੋ ਜੀ, ਉਹ ਕਹਿੰਦਾ ਵੀ ਉਹਦੇ ਪਿਤਾ ਨੂੰ ਕਿਹਨੇ ਬਚਾਇਆ, ਵੀ ਕਿਹਦੇ ਕਾਰਨ ਉਹ ਮਰ ਜਾਂਦਾ? ਉਹ ਕਹਿੰਦਾ ਵੀ ਉਹਦੇ ਪਿਓ ਪਤੀ ਦੀ ਗਲਤੀ ਆ। ਪਹਿਲਾ ਕਹਿੰਦਾ ਵੀ ਉਹਦਾ ਪਤੀ ਨਾ ਪੈਸੇ ਦਿੰਦਾ ਤਾਂ ਉਹਦਾ ਪਿਓ ਮਰ ਜਾਂਦਾ। ਦੂਜਾ ਕਹਿੰਦਾ ਵੀ ਜਿਹੜੇ ਲੁਟੇਰੇ ਨੇ ਜੇ ਉਹਨੂੰ ਲੁੱਟ ਲੈਂਦੇ ਤਾਂ ਵੀ ਉਹ ਪਹੁੰਚ ਨਹੀਂ ਸਕਦੀ, ਫਿਰ ਵੀ ਉਹਦਾ ਪਿਓ ਮਰ ਜਾਂਦਾ। ਤੀਸਰਾ ਕਹਿੰਦਾ ਵੀ ਜੇ ਉਹਦੇ ਚੋਰ ਨੇ ਜਿਹੜੇ ਉਹ ਉਹਦੇ ਪੈਸੇ ਖੋਹ ਲੈਂਦੇ ਤਾਂ ਵੀ ਉਹ ਮਰ ਜਾਂਦੀ। ਜੱਜ ਕਹਿੰਦਾ ਵੀ ਮੈਂ ਅਸਲੀ ਚੋਰ ਲੱਭ ਲਿਆ, ਵੀ ਜਿਹੜਾ ਪਤੀ ਹੈਗਾ ਉਹਦਾ ਧਰਮ ਆ ਆਪਣੀ ਪਤਨੀ ਨੂੰ ਹਰ ਸੰਭਵ ਮਦਦ ਕਰਨਾ, ਅਤੇ ਉਹ ਵੀ ਇਹ ਚੋਰ ਦੂਜੇ ਨੇ ਚੋਰਾਂ ਦੀ ਗੱਲ ਨਹੀਂ ਕੀਤੀ, ਇਹਨੇ ਸਿਰਫ ਇਕੱਲੇ ਨੇ ਚੋਰਾਂ ਦਾ ਪੱਖ ਲਿਆ, ਇਸ ਲਈ ਇਹੀ ਅਸਲੀ ਚੋਰ ਹੈ ਜੀ। ਧੰਨਵਾਦ।